ਆਓ ਬੱਚਿਓ, ਕਹਾਣੀ ਪੜ੍ਹਦੇ ਹਾਂ, ਮਧੂ ਮੱਖੀ ਅਤੇ ਹਾਥੀ। ਮਧੂ ਮੱਖੀ ਕਹਿੰਦੀ ਹੈ, ਮੈਂ ਗੁਆਚ ਗਈ ਹਾਂ, ਮੈਨੂੰ ਮੇਰਾ ਘਰ ਨਹੀਂ ਮਿਲ ਰਿਹਾ। ਹਾਥੀ ਨੂੰ ਕਹਿੰਦੀ ਹੈ, ਕੀ ਤੁਸੀਂ ਮੇਰੀ ਮਦਦ ਕਰ ਸਕਦੇ ਹੋ? ਹਾਥੀ ਪੁੱਛਦਾ ਹੈ, ਕੀ ਇਹ ਆਲ੍ਹਣਾ ਤੁਹਾਡਾ ਘਰ ਹੈ, ਮਧੂਮੱਖੀ? ਮਧੂਮੱਖੀ ਰੋਂਦੀ ਹੋਈ ਕਹਿੰਦੀ ਹੈ, ਨਹੀਂ, ਇਹ ਨਹੀਂ, ਇਹ ਤਾਂ ਚਿੜੀਆਂ ਦਾ ਘਰ ਹੈ। ਹਾਥੀ ਪੁੱਛਦਾ ਹੈ, ਕੀ ਇਹ ਗੁਫਾ ਤੁਹਾਡਾ ਘਰ ਹੈ? ਨਹੀਂ ਨਹੀਂ, ਇਹ ਤਾਂ ਚਮਗਿੱਦੜ ਦਾ ਘਰ ਹੈ, ਮਧੂਮੱਖੀ ਨੇ ਕਿਹਾ। ਇਹ ਛੱਤਾ ਤੁਹਾਡਾ ਘਰ ਹੈ, ਮਧੂਮੱਖੀ? ਹਾਥੀ ਨੇ ਪੁੱਛਿਆ। ਮਧੂਮੱਖੀ ਨੇ ਖੁਸ਼ ਹੋ ਕੇ ਕਿਹਾ, ਓ ਹਾਂ, ਇਹ ਮੇਰਾ ਘਰ ਹੈ। ਧੰਨਵਾਦ ਮੇਰੀ ਮਦਦ ਕਰਨ ਲਈ, ਹਾਥੀ ਜੀ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।